ਤੁਹਾਡਾ ਨਹੀਂ ਵਾਈਸ ਡਾਇਰੈਕਟਰ ਕਿ ਪ੍ਰਿੰਸੀਪਲ, ਇਹਦਾ ਬੇਟੇ ਦੀ ਡੈਥ ਹੋ ਗਈ। ਮੈਂ ਫਿਰ ਬੇਟੀਆਂ ਦੋਵਾਂ ਦੀ ਹੋ ਗਈਆਂ ਸੀ, ਮੈਂ ਗਿਆ ਫਿਰ ਘਰ ਗਿਆ।
ਪਿੰਡ ਲੌਂਗੋਵਾਲ ਦਾ ਰਹਿਣ ਵਾਲਾ। 16 ਤਰੀਕ ਦੀ ਰਾਤ ਦੀ ਵਾਰਦਾਤ ਤੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਹੈ, ਘੰਟਾ ਡੇਢ ਨਹੀਂ ਗਏ ਪਿੰਡ। ਪਹਿਲਾਂ ਰਾਤ ਪੁਲਿਸ ਚਲ ਗਈ ਹੈ, ਉਦੋਂ ਬਾਅਦ ਸਵੇਰੇ ਕੋਈ ਨਹੀਂ ਗਿਆ। ਐਸਪੀ ਸਾਹਿਬ ਨੂੰ ਫੋਨ ਕੀਤਾ, ਆਉਣਾ, ਨਹੀਂ ਗਏ। ਫਿਰ ਮੈਂ ਐਸਪੀ ਸਾਹਿਬ ਨੂੰ ਬੇਨਤੀ ਕੀਤੀ, ਇਹਨਾਂ ਫਿਰ ਡੀਐਸਪੀ ਕੱਕੜ ਸਾਹਿਬ ਨੂੰ ਭੇਜਿਆ। ਉਹਨਾਂ ਸਾਰੀ ਗੱਲ ਦੱਸੀ, ਵੈਰੀਫਾਈ ਐਸਐਸ ਸਾਹਿਬ ਮੈਂ ਤੁਹਾਨੂੰ ਦੱਸਿਆ। ਜਦੋਂ ਕਿ ਬਾਈ ਨੇਮ ਦੋਸ਼ੀ ਕਮਲਦੀਪ ਸਿੰਘ ਸਨ of Manjeet Singh, ਪਿੰਡ ਕਾਲੀਆਂ, ਜਿਹਨੇ ਗੋਲੀ ਚਲਾਈ ਏ, ਉਹ ਆ ਕੇ ਸਾਡੇ ਘਰ ਸਰਦਾਰ ਪ੍ਰੀਤਮ ਸਿੰਘ ਸਰਪੰਚ ਦੇ ਕੋਲ ਗਏ ਨੇ, ਸਰਦਾਰ ਰਣਬੀਰ ਸਿੰਘ ਸਾਬਕਾ ਸਰਪੰਚ ਦੇ ਕੋਲ ਗਏ ਨੇ ਵੀ ਚੱਲ ਗਲਤੀ ਹੋ ਗਈ ਤੇ ਮਾਫੀ ਮੰਗਦੇ ਆ, ਸਾਡੇ ਪੈਰੀ ਪਏ ਨੇ ਸਾਰੇ ਪਰਿਵਾਰ ਦੇ ਤੇ ਜਾਣ ਤੋਂ। ਅਸੀਂ ਕਿਹਾ ਪਹਿਲੇ ਪੁਲਿਸ ਦਾ ਕੰਮ ਹੈ, ਪਹਿਲਾਂ ਟ੍ਰੇਸ ਤੇ ਕਰੋ ਦੋਸ਼ੀ। ਦੇਖੋ ਇੰਨੇ ਹਾਲਾਤ ਮਾੜੇ, ਨਜਾਇਜ਼ ਅਸਲੇ ਨੇ ਗੋਲੀ ਚਲਾਈ ਏ ਤੇ ਪੁਲਿਸ ਨੇ ਟ੍ਰੇਸ ਨਹੀਂ ਕੀਤਾ ਅੱਜ ਤੱਕ, ਕੋਈ ਕਾਰਵਾਈ ਨਹੀਂ ਕੀਤੀ ਤੇ ਉਹਨੂੰ ਕਾਰਵਾਈ ਪੁਲਿਸ ਦੇ ਵਿੱਚ ਉਹਨੂੰ ਬੇਗੁਨਾਹ ਸਾਬਤ ਕਰਨ ਡਿਆ।
ਉਹਨੂੰ ਬੇਗੁਨਾਹ ਸਾਬਤ ਕਰਿਆ। ਮੇਰੀ ਤੇ ਐਸਐਸਪੀ ਸਾਹਿਬ ਨੂੰ, ਡੀਆਈ ਸਾਹਿਬ ਨੂੰ ਔਰ ਸੀਐਮ ਸਾਹਿਬ ਨੂੰ ਇਹੋ ਬੇਨਤੀ ਹੈ, ਇਹੋ ਜਿਹੇ ਮਾੜੇ ਅਨਸਰਾਂ ਦੇ ਜੇ ਪੁਲਿਸ ਨੇ ਬਚਾਉਣੇ ਨੇ ਤੇ ਇਹ ਪੰਜਾਬ ਬਚੇਗਾ ਕਿੱਥੋਂ? ਇੱਕ ਇਸੇ ਐਸਐਚਓ ਸਾਹਿਬ ਜਿਹੜਾ ਲੱਗਾ ਗੁਰਦੀਪ ਸਿੰਘ, ਇਹਦੇ ਉੱਤੇ ਐਫਆਈਆਰ ਨੰਬਰ 18 ਬਟਾ 25 ਫਰਵਰੀ ਦਾ ਹਾਈ ਕੋਰਟ ਤੋਂ ਬਣੇ 201 ਦਾ ਪਰਚਾ ਦਰਜ ਹੈ ਬੀਐਨਐਸ ਦਾ ਕਾਦੀਆਂ ਥਾਣੇ 'ਚ। ਉਹਨੂੰ ਐਸਐਚਓ ਲਾਇਆ ਵਾ ਜਿਹੜਾ ਲੱਗਣ ਦੇ ਕਾਬਲ ਨਹੀਂ ਤੇ ਨਾ ਹੀ ਪੀਪੀਆਰ ਮਤਲਬ ਲੱਗ ਸਕਦਾ ਐਸਐਚਓ। ਤੇ ਇੱਕ ਇੰਨਾ ਨਲਾਇਕ ਐਸਐਚਓ ਜਿਹੜਾ ਇੱਕ ਗੈਂਗਸਟਰ ਦੀ ਮਦਦ ਕਰਨ ਡਿਆ ਤੇ ਉਹਨੂੰ 2 ਨੰਬਰ ਖਾਤੇ 'ਚ ਪਾਉਣ ਡਿਆ ਬਾਈ ਨੇਮ ਲਿਖਾਉਣ ਦੇ ਬਾਵਜੂਦ। ਤੇ ਮੇਰੀ ਵੀ ਇਹੋ ਬੇਨਤੀ ਸੀਐਮ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਡੀਆਈ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਦੱਸਣ ਦੇ ਬਾਵਜੂਦ ਇਹ ਉਹਨਾਂ ਨੂੰ ਬਚਾਉਣ ਡਿਆ ਇੱਕ ਐਸਐਚਓ। ਇਹਦੇ ਸਾਰੇ ਇੱਥੇ ਮਰਵਾ ਦੇ ਕਰ ਟੱਬਰ ਨੂੰ ਲੋਕ। ਇਹਦਾ ਮਤਲਬ ਇਹੋ ਹੀ ਹੈ, ਪਰ ਅਸੀਂ ਵੀ ਚੁੱਕ ਕੇ ਅਗਰ ਇਹਦਾ ਮੁਕਾਬਲਾ ਕਰਨੇ ਇੱਥੇ ਆਪੇ ਹੀ। ਇਹ ਖਾਨਾ ਚੰਗੀ ਕਰਾਏਗਾ ਨਾ ਐਸਐਚਓ। ਇਹ ਬੇਨਤੀ ਇਨਕੁਆਇਰੀ ਕਰਾ ਕੇ ਇਹਨੂੰ ਉੱਥੋਂ ਬਦਲਿਆ ਜਾਵੇ, ਹੱਕੀ ਦੋਸ਼ੀ ਨੂੰ ਫੜਿਆ ਜਾਵੇ। ਵੀ ਇਹਦੇ ਜੇ ਨਾ ਇਹ ਕਾਰਵਾਈ ਕੀਤੀ ਤੇ ਸਾਰਾ ਇਲਾਕਾ ਆ ਕੇ ਫਿਰ ਟ੍ਰੈਫਿਕ ਜਾਮ ਕਰਾਂਗੇ।
ਸੂਝਵਾਨ ਸਾਰੇ ਇਲਾਕਾ ਸਾਡੇ ਨਾਲ ਆਇਆ ਵਾ। ਦਹਿਸ਼ਤ ਦਾ ਮਾਹੌਲ ਬਣਿਆ ਪਿਆ ਵਾ। 2 ਨੰਬਰ ਦੇ ਇਹਨਾਂ ਕੋਲ ਹਥਿਆਰ ਨੇ, ਪਿਸਟਲ ਨੇ, ਜੋ ਵੀ ਇਹਨਾਂ ਕੋਲ ਹੈਗਾ ਵਾ, ਗੈਂਗਸਟਰਿਜ਼ਮ ਨੂੰ ਇਹ ਬੜ੍ਹਾਵਾ ਦੇਣ ਡੇ ਆ। ਅਸੀਂ ਐਸਐਸਪੀ ਸਾਹਿਬ ਨੂੰ ਅੱਜ ਮੰਗ ਕੀਤੀ ਹੈ ਵੀ ਇਹਨੂੰ ਠੱਲ੍ਹ ਪਾਈ ਜਾਵੇ, ਇਹਨਾਂ ਦੀ ਬਣਦੀ ਕਾਰਵਾਈ ਜਾਈ ਜਾਵੇ, ਦੋਸ਼ੀ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ ਤੇ ਉਹਨੂੰ ਪੁੱਛਿਆ ਜਾਵੇ ਵੀ ਤੂੰ ਇਹ ਗੋਲੀ ਕਿਉਂ ਚਲਾਈ ਹੈ ਤੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਐਸਐਸਪੀ ਸਾਹਿਬ ਨੇ ਸਾਨੂੰ ਕਿਹਾ ਵੀ ਮੈਂ ਜਲਦੀ ਹੀ ਇਹ ਕੰਮ ਕਰਵਾ ਲੈਣਾ ਵਾ, ਤੇ ਜੇ ਜਲਦੀ ਨਹੀਂ ਹੁੰਦਾ ਇਹ ਕੰਮ, ਫਿਰ ਅਸੀਂ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਅਸੀਂ ਇਹ ਸੜਕ ਜਾਮ ਕਰਾਂਗੇ। ਜਿੰਨਾ ਚਿਰ ਦੋਸ਼ੀ ਨੂੰ ਅੰਦਰ ਫੜ ਕੇ ਨਹੀਂ ਦਿੱਤਾ ਜਾਊਗਾ, ਓਨਾ ਚਿਰ ਅਸੀਂ ਘਰ ਨਹੀਂ ਬਹਿਣਾ, ਨਾ ਸਾਡਾ ਕੋਈ ਇਲਾਕੇ ਦਾ ਬੰਦਾ ਬਹੇਗਾ। ਸਾਰੇ ਜਣੇ ਅਸੀਂ ਮੋਹਤਬਰ ਸਾਰੇ ਬੰਦੇ, ਅਸੀਂ ਇਲਾਕੇ ਨੂੰ ਪੀਸਫੁਲ ਰੱਖਣਾ ਵਾ ਕਿ ਅਸੀਂ ਗੋਲੀਆਂ ਚਲਾਉਣੀਆਂ ਵਾ? ਸਾਡੇ ਬੱਚਿਆਂ ਸਕੂਲਾਂ 'ਚ ਜਾਣਾ ਵਾ ਤੇ ਠਾਹ ਠਾਹ ਦੀ ਆਵਾਜ਼ ਸੁਣ ਕੇ ਜਾਣਗੇ। ਇਹ ਤੇ ਯੂਪੀ ਬਿਹਾਰ ਨਾਲੋਂ ਮਾੜਾ ਹਾਲ ਹੋ ਗਿਆ ਇੱਥੇ।
ਕੁਝ ਦਿਨ ਪਹਿਲੇ ਦੀ ਗੱਲ ਹੈ ਕਿ ਰਾਤ ਵੇਲੇ ਇਹਨਾਂ ਦੇ ਘਰ ਦੇ ਨਜ਼ਦੀਕ ਕਿਸੇ ਨੇ ਫਾਇਰ ਕੀਤੇ, ਇਹ ਇਹਨਾਂ ਨੇ ਕੰਪਲੇਂਟ ਦਿੱਤੀ ਸੀ। ਰਾਤ ਦਾ ਵੇਲਾ ਸੀ। ਮੁੜ ਕੇ ਅਗਲੇ ਦਿਨ ਜਾ ਕੇ ਇਹਨਾਂ ਨੇ ਆਪਣਾ, ਇਹਨਾਂ ਦੇ ਭਤੀਜੇ ਵੱਲੋਂ, ਜਰਨੈਲ ਸਿੰਘ ਦੇ ਭਤੀਜੇ ਵੱਲੋਂ ਬਿਆਨ ਲਿਖਾਏ ਗਏ ਨੇ ਕਿ ਪਹਿਲੇ ਉਹਨਾਂ ਨੇ ਇੱਕ ਗੱਡੀ ਦੇਖੀ, ਦੋ ਗੱਡੀਆਂ ਦੇਖੀਆਂ, ਫਿਰ ਬਾਅਦ 'ਚ ਇੱਕ ਗੱਡੀ ਦੇਖੀ ਹੈ ਰਾਤ ਦੇ ਹਨੇਰੇ 'ਚ। ਫਿਰ ਇਹਨਾਂ ਨੇ ਬੰਦਾ ਪਛਾਣ ਲਿਆ। ਉਸ ਬੰਦੇ ਤੇ ਇਹਨਾਂ ਨੇ ਬਾਈ ਨੇਮ ਵਿੱਚ ਜ਼ਿਕਰ ਕੀਤਾ ਆਪਣੇ ਬਿਆਨਾਂ ਦੇ ਵਿੱਚ, ਪਰ ਜਿਹੜੇ ਹਾਲਾਤ ਇਹ ਬਿਆਨ ਕੀਤੇ ਸੀਗੇ, ਉਹਦੇ ਵਿੱਚ ਜਿਸ ਵੇਲੇ ਕੇਸ ਦਰਜ ਕੀਤਾ ਗਿਆ ਤੇ ਬਾਅਦ ਤਸਦੀਕ ਕਰਕੇ ਅਗਲੀ ਕਾਰਵਾਈ ਕਰਨ ਦੀ ਗੱਲ ਲਿਖੀ ਗਈ ਸੀ। ਅੱਜ ਸਾਰੀਆਂ ਪਿੰਡ ਦੇ ਲੋਕ ਜਰਨੈਲ ਸਿੰਘ ਆਪਣੇ ਨਾਲ ਲੈ ਕੇ ਆਏ ਸੀ ਕਿ ਉਹਨਾਂ ਨੇ ਕਿਹਾ ਕਿ ਅਸੀਂ ਸਪੈਸੀਫਿਕ ਸਾਡੇ ਕੋਲ ਸਬੂਤ ਨੇ ਉਹਦੇ ਵੱਲੋਂ ਉਹਦੀਆਂ ਸੀਸੀਟੀਵੀ ਫੁਟੇਜ ਜਾਂ ਦੂਸਰੇ ਹੈਗੇ ਨੇ, ਉਹਨੂੰ ਵੈਰੀਫਾਈ ਕਰੋ ਤੇ ਇਹਨੂੰ ਆਪਣਾ ਬਾਈ ਨੇਮ ਉਹਨਾਂ ਨੂੰ ਜਿਹੜਾ ਕਿ ਐਸਐਚਓ ਸਾਹਿਬ ਨੇ ਲਿਖਿਆ ਕਿ ਤਸਦੀਕ ਕਰਕੇ ਕੀਤਾ ਜਾਏਗਾ, ਉਹਦਾ ਤਸਦੀਕ ਕਰਕੇ ਇਹਦੇ ਤੇ ਬਾਈ ਨੇਮ ਕਾਰਵਾਈ ਕੀਤੀ ਜਾਵੇ। ਹਾਂ, ਉਹਨਾਂ ਨੇ ਇਹ ਵੀ ਗੱਲ ਕੀਤੀ ਤੇ ਇਹ ਉਹਨਾਂ ਨੂੰ ਕਿਹਾ ਗਿਆ ਕਿ ਇਸ ਸੰਬੰਧ ਦੇ ਵਿੱਚ ਅਸੀਂ ਆਪਣੇ ਤੌਰ ਤੇ ਵੀ ਪੜਤਾਲ ਕਰਦੇ, ਜੇ ਉਹਨਾਂ ਕੋਲ ਕੋਈ ਇਸ ਤਰੀਕੇ ਦੇ ਸੰਬੰਧ ਦੇ ਵਿੱਚ ਐਲੀਗੇਸ਼ਨ ਦੇ ਸੰਬੰਧ 'ਚ ਕੋਈ ਪੁਖਤਾ ਸਬੂਤ ਨੇ ਤੇ ਉਹ ਸਾਡੇ ਦਿੱਤੇ ਜਾਣ ਤੇ ਕਾਰਵਾਈ ਜ਼ਰੂਰ ਹੋਏਗੀ।